ਹੈਲੋ, ਮੈਂ ਤੁਹਾਡੀ ਏ ਆਈ Anchor Simran ਤੇ ਤੁਸੀਂ ਦੇਖ ਰਹੇ ਹੋ Knock TV. ਨਜ਼ਰ ਮਾਰਦੇ ਹਾਂ ਅੱਜ ਦੀਆਂ ਅਮਰੀਕਾ ਕੈਨੇਡਾ ਦੀਆਂ ਟੌਪ ਦਸ ਤਾਜ਼ਾ ਖਬਰਾਂ ਦੇ ਵੱਲ। Trump N Y C mayor elect Zohran Mamdani ਨਾਲ ਮਿਲਣਗੇ ਵਾਈਟ ਹਾਊਸ ਵਿੱਚ। ਮਿਲਣੀ ਸ਼ੁੱਕਰਵਾਰ ਨੂੰ ਨਿਸ਼ਚਿਤ ਹੋਈ ਹੈ, ਜਿਸ ਨੂੰ ਨਿਊਯਾਰਕ ਅਤੇ ਫੈਡਰਲ ਰਿਸ਼ਤਿਆਂ ਵਿੱਚ ਨਵੀਂ ਬਾਤਚੀਤ ਦਾ ਸੰਕੇਤ ਮੰਨਿਆ ਜਾ ਰਿਹਾ ਹੈ। ਟਰੰਪ ਨੇ ਐਪਸਟੀਨ ਫਾਈਲਾਂ ਜਨਤਕ ਕਰਨ ਵਾਲਾ ਬਿੱਲ ਸਾਈਨ ਕੀਤਾ। ਇਸ ਬਿੱਲ ਤੋਂ ਬਾਅਦ ਜਸਟਿਸ ਡਿਪਾਰਟਮੈਂਟ ਨੂੰ ਤੀਹ ਦਿਨਾਂ ਵਿੱਚ ਸਾਰੇ ਨਾ ਕਲਾਸੀਫਾਈਡ ਐਪਸਟੀਨ ਦਸਤਾਵੇਜ਼ ਜਨਤਕ ਕਰਨੇ ਪੈਣਗੇ। ਟਰੰਪ ਰਾਜਾਂ ਦੇ ਏ ਆਈ ਕਾਨੂੰਨਾਂ ਨੂੰ ਰੋਕਣ ਲਈ ਐਗਜ਼ੈਕਟਿਵ ਆਰਡਰ ਤੇ ਕਰ ਰਿਹਾ ਵਿਚਾਰ। ਡਰਾਫਟ ਆਰਡਰ ਦੇ ਤਹਿਤ ਫੈਡਰਲ ਸਰਕਾਰ ਰਾਜਾਂ ਤੇ ਕਾਨੂੰਨੀ ਕਾਰਵਾਈ ਕਰ ਸਕਦੀ ਹੈ ਜਿਹੜੇ ਸਖਤ ਏ ਆਈ ਨਿਯਮ ਲਾਗੂ ਕਰ ਰਹੇ ਹਨ। ਰਾਸ਼ਟਰੀ ਪੱਧਰ ਤੇ ਇੱਕੋ ਏ ਆਈ ਕਾਨੂੰਨ ਬਣਾਉਣ ਲਈ ਟਰੰਪ ਕਾਂਗਰਸ ਨੂੰ ਪਾ ਰਿਹਾ ਦਬਾਅ। ਉਸ ਦਾ ਕਹਿਣਾ ਹੈ ਕਿ ਰਾਜ-ਰਾਜ ਵੱਖ-ਵੱਖ ਨਿਯਮ ਨਵੀਨਤਾ ਨੂੰ ਰੋਕਦੇ ਹਨ ਅਤੇ ਇੱਕ ਰਾਸ਼ਟਰੀ ਫਰੇਮਵਰਕ ਦੀ ਲੋੜ ਹੈ। ਅਮਰੀਕਾ ਦੇ ਕਈ ਸੂਬਿਆਂ ਨੇ ਏ ਆਈ ਨਿਯਮ ਸਖਤ ਕੀਤੇ। ਵਾਈਟ ਹਾਊਸ ਨੇ ਦਿੱਤੀ ਚੇਤਾਵਨੀ। ਫੈਡਰਲ ਸਰਕਾਰ ਦਾ ਮਤ ਲੈ ਕੇ ਇਹ ਕਾਨੂੰਨ ਕੰਪਨੀਆਂ ਲਈ ਓਵਰਰੈਗੂਲੇਸ਼ਨ ਬਣ ਰਹੇ ਹਨ, ਜਿਸ ਨਾਲ ਏ ਆਈ ਉਦਯੋਗ ਨੂੰ ਨੁਕਸਾਨ ਹੋ ਸਕਦਾ ਹੈ। C S I S ਨੇ ਆਰਕਟਿਕ ਵਿੱਚ ਚੀਨ ਅਤੇ ਰੂਸ ਵੱਲੋਂ ਜਾਸੂਸੀ ਕਾਰਜ ਵਧਾਉਣ ਦੀ ਚੇਤਾਵਨੀ ਦਿੱਤੀ। ਭਾਰਤੀ ਅਤੇ ਰੂਸੀ ਇੰਟੈਲੀਜੈਂਸ ਏਜੰਸੀਜ਼ ਆਰਕਟਿਕ ਖੇਤਰ ਵਿੱਚ ਨਿਗਰਾਨੀ ਤੇ ਟੈਕਨੋਲੋਜੀ ਪ੍ਰਾਪਤੀ ਲਈ ਕਾਰਜਸ਼ੀਲ ਹਨ। ਇਸ ਸਥਿਤੀ ਨੂੰ ਧਿਆਨ ਵਿੱਚ ਰੱਖ ਕੇ ਕੈਨੇਡਾ ਆਪਣੀ ਸਰਕਾਰੀ ਅਤੇ ਸੈਕਟਰੀ ਸੁਰੱਖਿਆ ਯੋਜਨਾਵਾਂ ਨੂੰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਿਹਾ ਹੈ। ਕੈਨੇਡਾ ਨੇ ਰੱਖਿਆ ਖਰਚ ਵਿੱਚ ਚੌਂਹਠ ਬਿਲੀਅਨ ਕੈਨੇਡੀਅਨ ਡਾਲਰ ਦਾ ਵਾਧਾ ਐਲਾਨ ਕੀਤਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਰਣਨੀਤੀ ਅਮਰੀਕਾ ਤੇ ਨਿਰਭਰਤਾ ਘਟਾਉਣ ਅਤੇ ਘਰੇਲੂ ਰੱਖਿਆ ਉਦਯੋਗ ਨੂੰ ਮਜ਼ਬੂਤ ਕਰਨ ਤੇ ਕੇਂਦਰਿਤ ਹੈ। ਕੈਨੇਡਾ ਰੱਖਿਆ ਉਦਯੋਗ ਲਈ ਨਵਾਂ ਮੋਬਿਲਾਈਜੇਸ਼ਨ ਪ੍ਰੋਗਰਾਮ ਸ਼ੁਰੂ ਕਰੇਗਾ। ਛੋਟੇ ਅਤੇ ਮੱਧਮ ਸਪਲਾਇਰਾਂ ਨੂੰ ਸਹਾਰਾ ਦੇਣ ਲਈ ਇੱਕ ਬਿਲੀਅਨ ਕੈਨੇਡੀਅਨ ਡਾਲਰ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਹੈ ਤਾਂ ਜੋ ਉਹ ਨਵੀਨਤਮ ਟੈਕਨੋਲੋਜੀ ਵਿਕਾਸ ਵਿੱਚ ਹਿੱਸਾ ਲੈ ਸਕਣ। ਕੈਨੇਡਾ ਯੂਰਪ ਸਾਂਝੇਦਾਰੀ ਨੂੰ ਮਜ਼ਬੂਤ ਕਰਨ ਲਈ ਸਪੇਸ ਖੇਤਰ ਵਿੱਚ ਗਹਿਰਾ ਰਿਸ਼ਤਾ, ਖਾਸ ਤੌਰ ਤੇ ਈ ਐਸ ਏ ਦੇ ਨਾਲ ਸਹਿਯੋਗ ਵਧਾ ਕੇ ਕੈਨੇਡਾ ਯੂਰਪੀ ਦੇਸ਼ਾਂ ਨਾਲ ਰੱਖਿਆ ਅਤੇ ਤਕਨੀਕੀ ਖੇਤਰ ਵਿੱਚ ਆਪਣੇ ਸੰਬੰਧਾਂ ਨੂੰ ਵਿਸ਼ਾਲ ਕਰਨਾ ਚਾਹੁੰਦਾ ਹੈ। ਬਾਏ ਕੈਨੇਡੀਅਨ ਨੀਤੀ ਲਈ ਨਵਾਂ ਫੰਡ ਲਾਂਚ ਕੀਤਾ ਗਿਆ। ਬਜਟ ਦੋ ਹਜ਼ਾਰ ਪੱਚੀ ਅਨੁਸਾਰ ਛੋਟੇ ਅਤੇ ਮੱਧਮ ਦੇ ਕੈਨੇਡੀਅਨ ਕਾਰੋਬਾਰਾਂ ਨੂੰ ਸਹਾਇਤਾ ਦੇਣ ਲਈ ਲਗਭਗ ਇੱਕ ਸੌ ਛਿਆਸੀ ਮਿਲੀਅਨ ਡਾਲਰ ਦਾ ਨਵਾਂ ਨਿੱਧੀ ਐਲਾਨ ਕੀਤਾ ਗਿਆ ਹੈ ਤਾਂ ਜੋ ਸਰਕਾਰੀ ਕ੍ਰੈਪਚੈਸ ਵਿੱਚ ਕੈਨੇਡੀਅਨ ਮਾਲ ਨੂੰ ਤਰਜੀਹ ਮਿਲੇ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਅਪਡੇਟਸ ਲਈ ਦੇਖਦੇ ਰਹੋ Knock TV ਦਾ Punjabi A I headlines. Stay tuned for more latest updates.